ਹਾਂਜੀ, ਕੀ ਹਾਲ ਜੀ ਸਾਰਿਆਂ ਦਾ? ਪਹਿਲਾਂ ਤਾਂ ਸਾਰਿਆਂ ਨੂੰ ਜਿੰਨਾ ਆਪਣਾ YouTube ਪਰਿਵਾਰ ਆ ਜੀ, ਭੈਣ ਭਰਾ, ਮਾਤਾਵਾਂ, ਬਜ਼ੁਰਗ, ਸਾਰਿਆਂ ਨੂੰ ਜੀ ਰੁੜਕੀ ਵਾਲੇ ਵੱਲੋਂ ਤੇ ਰੁੜਕੀ ਵਾਲੇ ਦੇ ਘੋੜੇ ਆ ਮਗਰ ਖੜਾ ਜੀ ਤੂਫਾਨ, ਸਤਿ ਸ਼੍ਰੀ ਅਕਾਲ। ਚੜ ਗਿਆ ਦਿਨ, ਹੋ ਗਈ ਸਵੇਰ, ਕਰਦੇ ਆ ਜੀ ਅੱਜ ਦੇ ਦਿਨ ਦੀ ਸ਼ੁਰੂਆਤ। ਤੇ ਜਿੰਨੇ ਆਪਣੇ ਨਾਲ ਭੈਣ ਭਰਾ, ਮਾਤਾਵਾਂ, ਬਜ਼ੁਰਗ ਜੁੜੇ, ਆਪਣਾ YouTube ਪਰਿਵਾਰ ਆ, ਆਪਾਂ ਦੇਖਦੇ ਆ, ਸਾਰਿਆਂ ਨੂੰ ਪਤਾ ਆ ਜੀ ਆਪਾਂ ਰਾਤ ਪਹੁੰਚੇ ਸੀਗੇ ਸ਼ਹਿਰ ਬੇਗੂਸਰਾਏ, ਸੂਬਾ ਬਿਹਾਰ ਦਾ ਸ਼ਹਿਰ ਆ ਇਹ, ਜ਼ਿਲ੍ਹਾ ਆ, ਕਾਫੀ ਵੱਡਾ ਸ਼ਹਿਰ ਆ। ਤੇ ਖੱਜਲ ਖਰਾਬ ਖੁਆਰ ਵੀ ਬਹੁਤ ਹੋਏ ਸੀਗੇ, ਪਰ ਮਹਾਰਾਜ ਨੇ ਜੇ ਖੱਜਲ ਖੁਆਰ ਕੀਤਾ ਕਿ ਅਫਸਰ ਨੇ, ਮਹਾਰਾਜ ਨੇ ਉਦੋਂ ਵਧੀਆ ਤਾਮਝਾਮ ਕਰਕੇ ਦਿੱਤਾ, ਉਹ ਵੀ ਤੁਹਾਡੇ ਨਾਲ ਸਾਂਝਾ ਕਰਾਂਗੇ। ਤੇ ਆਇਓ ਫਿਰ ਸਮਾਨ ਦੱਥਾ ਲੱਦੀਏ, ਟੈਂਟ ਕਰੀਏ ਇਕੱਠਾ, ਘੋੜੇ ਨੂੰ ਤਿਆਰ ਬਾ ਤਿਆਰ ਕਰੀਏ, ਪਿੱਛੇ ਛੱਡਣੀਆਂ ਆਪਾਂ ਲਗਾਮਾਂ ਘੋੜੇ ਤੂਫਾਨ ਦੀਆਂ। ਤੇ ਦਿਨ ਦੀ ਸ਼ੁਰੂਆਤ ਕਰਨ ਤੋਂ ਪਹਿਲਾਂ ਟੈਂਟ ਇਕੱਠਾ ਕਰ ਲਾ ਰੁੜਕੀ ਵਾਲਿਆ। ਹਲੇ ਚਾਹ ਨਹੀਂ ਪੀਤੀ ਜੀ, ਤਾਂ ਕਰਕੇ ਗੱਲਬਾਤ ਥੋੜ੍ਹੀ ਜਿਹੀ ਅਟਕਦੀ ਆ। ਤੇ ਮਾੜੇ ਸਮਾਨ ਦੱਸਾ ਲੱਦ ਲਈਏ, ਫਿਰ ਕਰਦੇ ਆ ਗੱਲਬਾਤ। ਹਾਂਜੀ, ਲਓ ਜੀ, ਇੱਧਰ ਆਪਾਂ ਕੈਂਪਿੰਗ ਕਰ ਲਈ, ਟੈਂਟ ਲੱਗ ਗਏ ਸੀ, ਆਪਾਂ ਨੂੰ ਥਾਂ ਦੇ ਦਿੱਤਾ ਸੀ ਬਾਈਆਂ ਨੇ। ਸਮਾਨ ਦੱਥਾ ਹੁਣ ਆਪਾਂ ਬਾਹਰ ਕੱਢ ਲਿਆ ਤੇ ਟੈਂਟ ਕਰਨਾ ਇਕੱਠਾ। ਤੇ ਆਇਓ ਟੈਂਟ ਕਰਦੇ ਆ ਪਹਿਲਾਂ ਇਕੱਠਾ, ਨਹੀਂ ਤਾਂ ਟੈਂਟ ਇਕੱਠੇ ਕਰਦੀ ਵੀਡੀਓ ਤੁਹਾਡੇ ਨਾਲ ਆਪਾਂ ਸਾਂਝੀ ਕਰ ਦੇਣੀ ਸੀ, ਕਿੱਦਾਂ ਇਕੱਠਾ ਕਰੀਦਾ, ਕਿੱਦਾਂ ਲਾਈਦਾ ਆ। ਬੰਦਾ ਹੈ ਨਹੀਂ ਨਾਲ ਕੋਈ ਕਰਕੇ ਇੰਨੀ ਕੁ ਵੀਡੀਓ ਟੈਂਟ ਦੀ ਪਾਈ ਦੀ ਆ। ਆਇਓ ਪਹਿਲਾਂ ਸਮਾਨ ਦੱਸਾ ਲੱਥਾ ਇਕੱਠਾ ਕਰੀਏ ਤੇ ਘੋੜੇ ਤੇ ਲੱਦੀਏ। ਟੈਂਟ ਲੱਗਾ ਸੀ ਸ਼ਹਿਰ ਬੇਗੂਸਰਾਏ। ਹਾਂਜੀ, ਘੋੜੇ ਤੇ ਆਪਾਂ ਸਮਾਨ ਦਿੱਤਾ ਲੱਦ ਕੇ ਘੋੜਾ ਤਿਆਰ ਬਾ ਤਿਆਰ ਹੈ ਆਪਣਾ ਬਿਹਾਰ ਦੀਆਂ ਸੜਕਾਂ ਤੇ ਭੱਜਣ ਲਈ। ਤੇ ਛੱਡਦੇ ਇਹਦੀਆਂ ਲਗਾਮਾਂ। ਲਗਾਮਾਂ ਛੱਡਣ ਤੋਂ ਪਹਿਲਾਂ ਤੁਹਾਡੇ ਨਾਲ ਗੱਲਬਾਤ ਸਾਂਝੀ ਕਰਨੀ ਬਹੁਤ ਜ਼ਰੂਰੀ ਸੀ। ਰਾਤੀ ਆਪਾਂ ਤੁਹਾਨੂੰ ਦੱਸਿਆ ਸੀ ਆਕਾ ਆਫੀਸਰ ਮਾੜਾ ਮਿਲ ਗਿਆ ਸੀ ਆਪਾਂ ਨੂੰ, ਉਹਨੇ ਖੱਜਲ ਬਹੁਤ ਕੀਤਾ ਆਪਾਂ ਨੂੰ, ਬਹੁਤ ਚਿਰ ਸਵਾਲ ਜਵਾਬ ਚੱਲੇ। ਤੇ ਇਹਨੂੰ ਉਹ ਨਹੀਂ, ਇਹ ਨਹੀਂ ਪਤਾ ਸੀਗਾ ਉਹਨੂੰ, ਉਹ ਕਮਲਿਆ ਸਵਾਲ ਜਵਾਬ ਤਾਂ ਸਾਈਕਲ ਤਾਂ ਚੱਕਿਆ ਹੀ ਹੋਣੇ ਆ, ਹਾਲੇ ਸਾਲ ਸਵਾ ਸਾਲ ਹੀ ਹੋਇਆ, ਇਦੋਂ ਪਹਿਲਾਂ ਤੁਹਾਡੇ ਅਫਸਰਾਂ ਦੇ ਸਵਾਲ ਜਵਾਬ ਹੀ ਕਰਦੇ ਰਹੇ ਆ। ਤੇ ਬਹੁਤ ਗੱਲਾਂ ਬਾਤਾਂ ਹੋਈਆਂ, ਕੁਝ ਗੱਲਾਂ ਨਹੀਂ ਸਾਂਝੀਆਂ ਕਰ ਸਕਦੇ ਹੁੰਦੇ ਆਪਣੇ YouTube ਤੇ। ਤੇ ਗੱਲ ਆਪਾਂ ਇਹ ਕਰਨੀ ਆ,
ਇਹ ਜੁਬਲੀ ਢਾਬਾ ਆ ਸਨੋਜ ਸਾਰਿਆ, ਜਿਨ੍ਹਾਂ ਕੋ ਆਪਾਂ ਰਾਤ ਕੈਂਪਿੰਗ ਕੀਤੀ ਸੀ।
ਤੇ ਰੋਟੀ ਪਾਣੀ ਖਾਦਾ ਤੇ ਇਹ ਹਾਈ ਫਾਈ ਆ ਥੋੜਾ ਜਿਹਾ ਅੰਦਰੋਂ, ਤੇ ਥੋੜਾ ਨਹੀਂ ਜ਼ਿਆਦਾ ਹੀ ਆ। ਤੇ ਆਪਾਂ ਸੋਚਿਆ ਵੀ ਪੈਸੇ ਬਹੁਤ ਬਣ ਜਾਣੇ ਆ, ਤੇ ਰੁਪਈਆ ਬਣਿਆ ਸੀ ਸਾਢੇ ਪੰਜ ਸੌ। ਤੇ ਪਰ ਇੰਨੇ ਵਧੀਆ ਇਨਸਾਨ ਕੋ ਭੇਜਿਆ ਅਕਾਲ ਪੁਰਖ ਸੱਚੇ ਪਾਤਸ਼ਾਹ ਜੀਆਂ ਨੇ, ਉਹਨਾਂ ਨੇ ਆਪਣੇ ਕੋਲ ਖਾਣ ਪੀਣ ਦਾ ਇੱਕ ਰੁਪਈਆ ਨਹੀਂ ਲਿਆ। ਤੇ ਪਾਣੀ ਦੀ ਬੋਤਲ ਬਾਅਦ ਚ ਵੀ ਦਿੱਤੀ ਇੱਕ, ਜਦੋਂ ਆਪਾਂ ਟੈਂਟ 'ਚ ਸੌਣ ਲੱਗੇ ਸੀਗੇ। ਤੇ ਸਪੈਸ਼ਲ ਆਏ ਕੋਲ, ਨੰਬਰ ਦਿੱਤਾ ਆਪਣਾ, ਕਹਿੰਦੇ ਬਈ ਕੋਈ ਵੀ ਰਾਸਤੇ ਵਿੱਚ ਪ੍ਰੋਬਲਮ ਹੁੰਦੀ ਆ ਜਾਂ ਕੋਈ ਗੱਲਬਾਤ ਆ, ਮੈਨੂੰ ਫੋਨ ਕਰ ਲਿਓ। ਤੇ ਉਦੋਂ ਬਾਅਦ ਵਿੱਚੋਂ ਕਹਿੰਦੇ ਵੀ ਸਵੇਰ ਨੂੰ ਕਿੰਨੇ ਵਜੇ ਜਾਣਾ? ਮੈਂ ਕਿਹਾ ਜੀ ਬਹੁਤ ਲੇਟ ਹੋ ਜਾਂਦਾ, ਨੌ ਨੌ ਸਾਢੇ ਨੌ ਵੱਜਦੇ, ਬਸ ਸਵੇਰ ਨੂੰ ਮੈਂ ਸੱਤ ਵਜੇ ਨਿਕਲਣਾ ਆ, ਸਫ਼ਰ ਮੇਰਾ ਲੰਬਾ ਆ ਸਵੇਰ ਨੂੰ। ਤੇ ਕਹਿੰਦੇ ਨਹੀਂ, ਤੁਸੀਂ ਅੱਠ ਵਜੇ ਜਾਇਓ ਤੇ ਨਾਸ਼ਤਾ ਸਾਡੇ ਕੋਲ ਕਰਕੇ ਜਾਣਾ ਆ, ਚਾਹ ਪਾਣੀ ਪੀ ਕੇ ਜਾਣਾ। ਤੇ ਆਪਾਂ ਹੀ ਟਾਈਮ ਨਾਲ ਹੀ ਉੱਠ ਖੜੇ ਸੀਗੇ ਤੇ ਸਮਾਂ ਨਹੀਂ ਬੀਤ ਰਿਹਾ ਸੀਗਾ, ਸਮਾਂ ਸਾਢੇ ਸੱਤ ਹੋਏ ਆ ਤੇ ਹਾਲੇ ਓਪਨ ਨਹੀਂ ਹੋਇਆ ਹੈਗਾ।
ਜੁਬਲੀ ਢਾਬਾ ਬੇਗੂਸਰਾਏ ਵਿੱਚ।
ਜੇ ਕਿਤੇ ਇੱਧਰ ਨੂੰ ਲੰਘਦੇ ਵੜਦੇ ਆ, ਜ਼ਰੂਰ ਇੱਥੇ ਰੁਕ ਕੇ ਜਾਇਓ, ਇਨਸਾਨ ਬਾਹਲੇ ਹੀ ਚੰਗੇ ਆ। ਬਹੁਤ ਬੰਦਿਆਂ ਦੇ ਅੰਦਰ ਹਾਲੇ ਇਨਸਾਨੀਅਤ ਹੈਗੀ ਆ। ਤੇ ਨੰਬਰ ਆਪਣੇ ਕੋਲ ਹੈਗਾ ਆ, ਰੱਬ ਪਹਿਲਾਂ ਤਾਂ ਕੋਈ ਪ੍ਰੋਬਲਮ ਪਾਵੇ ਨਾ, ਜੇ ਕੋਈ ਪ੍ਰੋਬਲਮ ਪੈਂਦੀ ਆ ਤਾਂ ਬਾਈ ਹੁਣਾਂ ਨੂੰ ਫੋਨ ਕਰ ਲਿਆਂਗੇ, ਸਨੋਜ ਸਰ ਨੂੰ। ਤੇ ਆ ਜਾਓ ਹੁਣ ਫੋਨ ਕਰ ਲਿਆਂਗੇ, ਰਾਹ ਜਾਂਦੇ ਸਰ ਹੁਣਾਂ ਨੂੰ ਕਹਿ ਦਿਆਂਗੇ ਸਰ ਜੀ ਮੈਂ ਨਿਕਲ ਗਿਆ ਸੀਗਾ। ਤੇ ਹੁਣ ਛੱਡਦੇ ਆਂ ਲਗਾਮਾਂ ਘੋੜੇ ਦੀਆਂ ਬਾਹਰ, ਪਹਿਲਾਂ ਕਿਤੇ ਚਾਹ ਪਾਣੀ ਦਾ ਜੁਗਾੜ ਦੇਖੀਏ ਕਿੱਥੇ ਬਣਦਾ ਰੁੜਕੀ ਵਾਲਿਆ। ਇਹ ਗੱਲਬਾਤ ਸਾਂਝੀ ਕਰਨੀ ਬਹੁਤ ਜ਼ਰੂਰੀ ਹੁੰਦੀ ਆ ਜਦੋਂ ਆਪਾਂ ਨੂੰ ਚੰਗੇ ਇਨਸਾਨ ਮਿਲਦੇ ਆ। ਮਾੜੇ ਇਨਸਾਨਾਂ ਦਾ ਆਪਾਂ ਪਾਈਦਾ ਹੀ ਨਹੀਂ YouTube ਦੇ ਵਿੱਚ, ਚਾਹੇ ਉਹਨਾਂ ਨੇ ਮਾੜੀ ਵੀ ਕੀਤੀ ਹੋਵੇ ਆਪਣੀ ਨਾਲ। ਲਓ ਜੀ, ਛੱਡਤੀਆਂ ਆਪਾਂ ਲਗਾਮਾਂ ਘੋੜੇ ਤੂਫਾਨ ਦੀਆਂ। ਬਿਹਾਰ ਸੂਬੇ ਦੇ ਸ਼ਹਿਰ ਵੀ ਆ, ਜ਼ਿਲ੍ਹਾ ਵੀ ਆ ਬੇਗੂਸਰਾਏ ਤੋਂ। ਕਿੱਥੇ ਪਹੁੰਚਣਾ ਅੱਜ ਆਪਾਂ? ਇਹ ਆਪਾਂ ਐਨ ਧੁਰ ਪਹੁੰਚ ਕੇ ਤੁਹਾਡੇ ਨਾਲ ਸਾਂਝਾ ਕਰਨਾ। ਇਹ ਪੱਕੀ ਗੱਲ ਆ, ਰੁੜਕੀ ਵਾਲੇ ਨੂੰ ਤਾਂ ਖੁਸ਼ੀ ਹੈ ਹੀ ਹੈ ਉੱਥੇ ਪਹੁੰਚਣ ਦੀ। ਤੁਹਾਨੂੰ ਜਿੰਨੇ ਕੁ ਭੈਣ ਭਰਾ ਆਪਣੇ ਮਾਤਾਵਾਂ ਬਜ਼ੁਰਗ ਜੁੜੇ ਆਪਾਂ ਦੇਖਦੇ ਆ, ਉਹਨਾਂ ਨੂੰ ਉਦੋਂ ਵੱਧ ਖੁਸ਼ੀ ਹੋਣੀ ਆ। ਇਹ ਪੱਕੀ ਗੱਲ ਆ, ਸੌ ਪਰਸੈਂਟ ਨਹੀਂ ਹਜ਼ਾਰ ਪਰਸੈਂਟ। ਸਲਾਮਤ ਨਿਰੰਕਾਰ।
ਲਓ ਜੀ, ਪੈੜਾਂ ਨੂੰ ਘੁਮਾਉਂਦੇ ਘੁਮਾਉਂਦੇ ਆਪਾਂ ਸ਼ਹਿਰ ਪਹੁੰਚੇ ਆ ਬਾਰੋਨੀ, ਜ਼ਿਲ੍ਹਾ ਇਹਦਾ ਬੇਗੂਸਰਾਏ, ਜਿੱਥੋਂ ਆਪਾਂ ਚੱਲੇ ਆ ਬੇਗੂਸਰਾਏ। ਤੇ ਉਹ ਚੌਂਕ ਆ ਆਹਾ, ਤੇ ਚੌਂਕ ਤੋਂ ਸਿੱਧਾ ਰਾਹ ਚੱਲ ਜਾਂਦਾ ਉਹ ਬਰੌਨੀ ਸ਼ਹਿਰ ਵਿੱਚ ਨੂੰ। ਤੇ ਆਹ ਰਾਹ ਜਿਹੜਾ ਰੋਡ ਆ, ਇਹ ਚੱਲ ਜਾਂਦਾ ਆ ਆਪਣੇ ਦਰਭੰਗਾ ਮੁਜ਼ੱਫਰਪੁਰ ਵੱਲ ਨੂੰ, ਜਿਹੜੇ ਰੋਡ ਆਪਾਂ ਪਹਿਲਾਂ ਕੀਤਾ ਸੀਗਾ ਜਦੋਂ ਆਪਾਂ ਨਾਰਥ ਈਸਟ ਨੂੰ ਗਏ ਸੀਗੇ, ਦਰਭੰਗਾ ਵੱਲ ਨੂੰ ਜਾਂਦਾ ਉਧਰ ਨੂੰ, ਇਹ ਇਦਾਂ ਕਹਿ ਦੇਵੇ। ਤੇ ਆਪਣਾ ਰੂਟ ਆ ਆਹ ਵਾਲਾ। ਗੰਦ ਦੇਖ ਲਓ ਕਿੱਦਾਂ ਬਿਹਾਰ ਦੇ ਵਿੱਚ। ਆਪਾਂ ਇੱਧਰ ਨੂੰ ਜਾਣਾ ਆ। ਇਹ ਰੋਡ ਕਿੱਧਰ ਨੂੰ ਜਾਣਾ, ਇਹ ਜਦੋਂ ਆਪਾਂ ਸ਼ਾਮ ਨੂੰ ਪਹੁੰਚਣਾ ਤਾਂ ਲੱਗ ਜਾਣਾ ਪਤਾ।
ਇਹ ਹੈ ਜੀ ਬਿਹਾਰ ਸੂਬੇ ਦਾ ਸਿਮਰੀਆ ਸ਼ਹਿਰ। ਸਿਮਰੀਆ ਸ਼ਹਿਰ ਦੇ ਵਿੱਚ ਵਗਦੀ ਆ ਇਹ ਗੰਗਾ ਨਦੀ ਤੇ ਇਹ ਧਾਰਮਿਕ ਸਥਾਨ ਆ, ਹਿੰਦੂ ਧਰਮ ਦਾ ਧਾਮ ਆ ਇੱਕ। ਤੇ ਇਹ ਪਾਪ ਧੋ ਹੋ ਰਹੇ ਆ, ਪਾਪ ਧੋਂਦੇ ਆ। ਸੰਗਤ ਜਿੰਨੀ ਵੀ ਦਿਖਦੀ ਹੈ ਤੁਹਾਨੂੰ, ਸਾਰੀ ਪਾਪ ਧੋ ਰਹੀ ਆ ਆਪਣੇ ਗੰਗਾ ਨਦੀ ਦੇ ਵਿੱਚ।
ਤੇਰੇ ਯਾਰ ਮਾੜੀ ਕਰਨ ਵਾਲੇ ਰਹਿੰਦੇ ਬਿੱਲੋ ਪਛਤਾਉਂਦੇ, ਹੋ ਤੂੰ ਤਾਂ ਬਿੱਲੋ ਕਿੱਥੇ ਸੌਂ ਜਾਏਗੀ ਨੀ, ਮੇਰੇ ਤਾਂ ਦੁਸ਼ਮਣ ਵੀ ਨਹੀਂ ਸੌਂਦੇ। ਉਹ ਰੁੜਕੀ ਵਾਲੇ ਦੀ ਹਰ ਗੱਲ ਨੀ ਬੱਲੀਏ ਵਾਂਗ ਗੰਡਾਸੇ ਹੁੰਦੀ। ਉਹ ਦਿਲ ਟੁੱਟਣੋਂ ਬਾਅਦ ਪਤਾ ਲੱਗਾ ਇੱਕ ਦਿਲ ਸਾਲਾ ਖੱਬੇ ਪਾਸੇ ਹੁੰਦਾ। ਲਓ ਜੀ, ਪੰਪ ਆ ਗਿਆ, ਤੇਲ ਭਰ ਲਈਏ ਬੋਤਲਾਂ 'ਚ। ਇਹ ਕਿੱਧਰ ਹੈ ਪਾਣੀ ਵਾਲਾ ਜੁਗਾੜ? ਪੰਦਰਾਂ ਸੋਲਾਂ ਕਿਲੋਮੀਟਰ ਆ ਗਏ ਆ। ਆ ਹਰੇ ਭਰੇ ਖੇਤਾਂ ਨੂੰ ਦੇਖਦੇ ਹੋਏ ਨੈਸ਼ਨਲ ਹਾਈਵੇ ਇਕੱਤੀ ਦੇ ਪੈਡਲ ਮਾਰੀ ਜਾਂਦੇ ਆ। ਭੁੱਖ ਬਹੁਤ ਲੱਗੀ ਆ ਯਾਰ, ਕੋਈ ਢਾਬਾ ਢੂਬਾ ਆ ਜਾਵੇ ਤਾਂ ਵਧੀਆ। ਤੇ ਚੇਤਾ ਅੱਜ ਆਇਆ, ਇੰਨਾ ਕੁ ਭੁਲੱਕੜ ਹੈ ਰੁੜਕੀ ਵਾਲਾ। ਆ ਮਿਜ਼ੋਰਮ ਸੂਬੇ ਦੇ ਵਿੱਚ ਸੀਗੇ ਜਦੋਂ ਆਪਾਂ ਆਈਜ਼ਲ ਉਹਦੀ ਰਾਜਧਾਨੀ ਉੱਥੋਂ ਲਏ ਸੀਗੇ। ਅੱਜ ਚੇਤਾ ਆਇਆ, ਮੈਂ ਕਿਹਾ ਢਾਬਾ ਤਾਂ ਕੋਈ ਆਉਂਦਾ ਨਹੀਂ, ਇਹ ਖਾਈਏ ਥੋੜ੍ਹਾ ਜਿਹਾ ਪਾਣੀ ਬਾਅਦ ਚ ਪੀ ਲਿਆਂਗੇ ਉੱਤੋਂ ਦੀ।
ਲਓ ਜੀ, ਰੋਡ ਤੇ ਕੋਈ ਪਿੰਡ ਨਹੀਂ ਹੈ ਤੇ ਸੰਡਿਆ ਤੇ ਨਾ ਹੀ ਕੋਈ ਢਾਬਾ ਆਇਆ। ਤੇ ਆਹ ਦੂਰੋਂ ਗੱਡੀਆਂ ਖੜੀਆਂ ਦਿਸੀਆਂ ਸੀਗੀਆਂ, ਫੇਰ ਆਸਰਾ ਜਿਹਾ ਹੋਇਆ ਵੀ ਗੱਡੀਆਂ ਖੜੀਆਂ, ਸ਼ਾਇਦ ਕੋਈ ਢਾਬਾ ਹੋਵੇ। ਤੇ ਆਹ ਛੋਟਾ ਜਿਹਾ ਇੱਕ ਇੱਧਰ ਹੋਟਲ ਜਿਹਾ ਲਿਆ ਤੇ ਰੋਡ ਦੇ ਦੂਸਰੇ ਪਾਸੇ, ਇੱਥੋਂ ਕੋ ਖਾਂਦੇ ਆ, ਜੋ ਮਿਲ ਗਿਆ ਖਾ ਲੈਣਾ ਆ। ਭੁੱਖ ਬਹੁਤ ਲੱਗੀ ਆ। ਸਮਾਂ ਹੋ ਗਿਆ ਆ ਗਿਆਰਾਂ ਵੱਜ ਗਏ ਆ ਤੇ ਸਵੇਰ ਦੇ ਇਕੱਲੇ ਚਾਹ ਤੇ ਚੱਲਣ ਡਏ ਆ। ਚਾਹ ਹੀ ਪੀ ਕੇ ਤੁਰੇ ਆ ਤੇ ਰੀਣਗਾ ਥੋੜੇ ਬਹੁਤੇ ਛੋਲੇ ਚੱਬੇ ਆ। ਆਪਣੇ ਵਾਲੋਂ ਆਪਾਂ ਵੱਧ ਧਿਆਨ ਆਪਣੇ ਕੋਲੇ ਤੂਫਾਨ ਦਾ ਰੱਖੀਦਾ, ਇਹ ਕਰਕੇ ਮੈਂ ਕਿਹਾ ਡਿਵਾਈਡਰ ਤੇ ਲਾ ਦਿੰਨੇ ਆ, ਹੋਰ ਨਾ ਉਧਰ ਹੀ ਸਾਈਡ ਤੇ ਲਾਇਆ ਸੀਗਾ, ਹੋਰ ਨਾ ਮੈਂ ਕਿਹਾ ਉੱਥੇ ਰੋਟੀ ਪਾਣੀ ਖਾਂਦੇ ਹੋਈਏ ਇੱਧਰ ਤੇ ਕੋਈ ਲਈ ਜਾਵੇ ਕਿ ਨਹੀਂ ਤੂਫਾਨ। ਲਓ ਜੀ, ਮਿਲ ਗਏ ਰੋਟੀ ਤੇ ਰੋਟੀ ਖਾਈਏ। ਪਾਣੀ ਮੈਂ ਕਿਹਾ ਇੱਧਰਲਾ ਸਹੀ ਨਹੀਂ, ਬੋਤਲੇ ਲੈ ਲੈਂਦੇ ਆ, ਰਿਸਕ ਨਹੀਂ ਲੈਣਾ ਰੁੜਕੀ ਵਾਲਿਆ। ਲੋ ਜੀ, ਰੋਟੀ ਰੂਟੀ ਖਾ ਕੇ ਛੱਡੀਆਂ ਲਗਾਮਾਂ ਘੋੜੇ ਆਪਾਂ ਤੂਫਾਨ ਦੀਆਂ। ਤੇ ਆਪਣੇ ਯਾਰ ਸੋਚਿਆ ਸੀਗਾ ਇੱਦਾਂ ਜਿੱਦਾਂ ਆਪਾਂ ਬਿਹਾਰ, ਯੂਪੀ, ਹਰਿਆਣਾ, ਪੰਜਾਬ ਵੱਲ ਨੂੰ ਵੱਧਦੇ ਜਾਣਾ, ਮੌਸਮ ਵਧੀਆ ਮਿਲਦਾ ਜਾਊਗਾ, ਪਰ ਮਹੀਨਾ ਤਾਂ ਫਰਵਰੀ ਆ ਤੇ ਵੀਡੀਓ ਤੁਹਾਡੇ ਤੱਕ ਮਾਰਚ 'ਤੇ ਹੀ ਪਹੁੰਚਣੀ ਆ। ਤੇ ਫਰਵਰੀ ਮਹੀਨੇ ਇੰਨੀ ਗਰਮੀ ਹੋਈ ਹੋ ਆ ਨਾ ਇੱਥੇ ਬਿਹਾਰ ਦੇ ਵਿੱਚ ਤਾਂ, ਜਿੱਦਾਂ ਆਪਣੇ ਅਪ੍ਰੈਲ 'ਚ ਹੁੰਦੀ ਆ। ਬਹੁਤ ਗਰਮੀ ਆ ਯਾਰ। ਲਓ ਜੀ, ਹੁਣ ਆਇਆ ਆਹ ਸ਼ਹਿਰ ਇੱਕ ਬਖਤਿਆਰ। ਬਖਤਿਆਰ ਸ਼ਹਿਰ ਤਾਂ ਰਹਿ ਜਾਂਦਾ ਇੱਧਰ ਨੂੰ ਤੇ ਆਪਾਂ ਇੱਥੋਂ ਬਾਹਰ-ਬਾਹਰ ਨਿਕਲ ਜਾਣਾ ਆ। ਆਪਣਾ ਉਹ ਸਿੱਧਾ ਰੋਡ ਆ ਪੁਲ ਦੇ ਨਾਲ ਨਾਲ, ਤੇ ਮੁੜ ਕੇ ਨੈਸ਼ਨਲ ਹਾਈਵੇ ਇਕੱਤੀ ਤੇ ਚੜ੍ਹ ਜਾਣਾ ਆਪਾਂ। ਤੇ ਆਹ ਰੋਡ ਚੱਲ ਜਾਂਦਾ ਆ ਰਾਂਚੀ, ਗਿਆ ਤੇ ਰਜੌਲੀ ਨੂੰ। ਤੇ ਗੱਲਬਾਤ ਆਪਾਂ ਇਹ ਕਰਨੀ ਸੀਗੀ ਵੀ ਬਾਈ ਸਾਈਕਲ ਜਿਹੜਾ ਭਰਾ ਇੱਧਰ ਨੂੰ ਸਫ਼ਰ ਕਰਦਾ, ਆਪਣੇ ਸਿਮਰੀਆ ਸ਼ਹਿਰ ਤੋਂ ਬਾਹਰ ਨਿਕਲ ਕੇ ਪੱਚੀ ਕਿਲੋਮੀਟਰ ਬਣਿਆ ਸੀ ਆਪਣਾ ਉੱਥੇ ਤੱਕ ਜਿੱਥੇ ਆਪਾਂ ਰੋਟੀ ਪਾਣੀ ਖਾਧਾ, ਤੇ ਬਾਈ ਕਿਲੋਮੀਟਰ ਆਹ, ਜਾਣੀ ਕਿ ਕਹਿਣ ਦਾ ਮਤਲਬ ਮੋਟਾ ਮੋਟਾ ਸੰਤਾਲੀ ਕਿਲੋਮੀਟਰ ਤੱਕ ਬਸ ਸੜਕ ਹੀ ਸੜਕ ਆ, ਜਾਂ ਆਲੇ ਦੁਆਲੇ ਹਰੇ ਭਰੇ ਖੇਤ ਦਿਖਦੇ ਆ ਤੇ ਦੁਕਾਨ ਕੋਈ ਨਹੀਂ ਆਉਂਦੀ, ਸ਼ਹਿਰ ਪਿੰਡ ਕੁਛ ਨਹੀਂ ਆਉਂਦਾ, ਖਾਣ ਪੀਣ ਦਾ ਧਾਮ ਝਾਮ। ਜੇ ਕਿਤੇ ਢਾਬਾ ਨਾ ਆਉਂਦਾ ਤੇ ਅੱਜ ਆਪਾਂ ਵੀ ਭੁੱਖ ਦੇ ਨਾਲ ਡਿੱਗ ਸਕਦੇ ਸੀਗੇ ਕਿਤੇ ਰਾਹ ਦੇ ਵਿੱਚ। ਤਾਂ ਅਕਾਲ ਪੁਰਖ ਦੀ ਮਿਹਰ, ਇੱਕ ਛੋਟਾ ਜਿਹਾ ਢਾਬਾ ਜਿਹਾ ਆ ਗਿਆ ਤੇ ਆਪਣਾ ਰੋਟਾ ਰੋਟੀ ਪਾਣੀ ਦਾ ਸਰ ਗਿਆ। ਤੇ ਇਸ ਟਾਈਮ ਆਪਣਾ ਤੂਫਾਨ ਖੜਾ ਆ ਸ਼ਹਿਰ ਬਖਤਿਆਰ ਦੇ ਵਿੱਚ, ਸੂਬਾ ਬਿਹਾਰ।
ਲਓ ਜੀ, ਘੋੜਾ ਇੱਦਾਂ ਖੜਾ ਕੀਤਾ ਪਤਾ ਲੱਗੇ ਗਿਆ ਹੋਣਾ ਉੱਦਾਂ ਤਾਂ ਨੁਕਸਾਨ ਕਰਾ ਲਿਆ ਹਜ਼ਾਰ ਰੁਪਈਏ ਦਾ। ਫੇਰ ਆਹ ਟੁੱਟ ਗਿਆ ਸਟੈਂਡ ਆਏ, ਪਰ ਬਹੁਤ ਟਾਈਮ ਕੱਢ ਗਿਆ, ਕਾਫੀ ਟਾਈਮ ਕੱਢ ਗਿਆ, ਸਾਲ ਇੱਕ ਕੱਢ ਗਿਆ ਹੋਣਾ। ਇੱਧਰ ਟੁੱਟ ਗਿਆ ਆਂਦੇ। ਇਹ ਸਟੈਂਡ ਨਾ ਜਦੋਂ ਪਵਾਇਆ ਸੀਗਾ ਹਜੂਰ ਸਾਹਿਬ ਤੋਂ ਪਵਾਇਆ ਸੀਗਾ, ਜਦੋਂ ਆਪਾਂ ਪੰਜਾਂ ਤਖਤਾਂ ਸਫ਼ਰ ਕੀਤਾ ਸੀਗਾ। ਪੰਜਾਂ ਤਖਤਾਂ ਸਫ਼ਰ, ਗੁਰੂ ਘਰਾਂ ਦੇ ਦਰਸ਼ਨ ਕਰਕੇ ਵਾਪਸ ਪੰਜਾਬ, ਫਿਰ ਪੰਜਾਬ 'ਚ, ਫਿਰ ਲੇਹ ਲਦਾਖ, ਕੰਨਿਆ ਕੁਮਾਰੀ, ਪੰਜਾਬ 'ਚ ਫੇਰ ਗੇੜਾ, ਫੇਰ ਉੱਤਰਾਖੰਡ, ਫੇਰ ਪੰਜਾਬ 'ਚ ਗੇੜਾ। ਹੁਣ ਨਾਰਥ ਈਸਟ ਵੀ ਕੰਪਲੀਟ ਕਰਾਤਾ। ਸਟੈਂਡ ਬਹੁਤ ਵਧੀਆ ਨਿਕਲਿਆ ਸੀ। ਚਲੋ ਪਵਾਉਂਦੇ ਹੁਣ ਕਦੇ ਦੁਕਾਨ ਦੁਕਾਨ ਦੇਖਾਂਗੇ, ਕਿਉਂਕਿ ਇੱਦਾਂ ਔਖਾ ਹੋ ਜਾਂਦਾ ਸਾਹ ਸੂਹ ਲੈਣਾ ਹੋਵੇ। ਹੁਣ ਇੱਦਾਂ ਸੈਲ ਲਾ ਕੇ ਕਿਤੇ ਖੜਾ ਕਰਨਾ ਪਿਆ ਕਰਨਾ। ਗਰਮੀ ਯਾਨੀ ਕਿ ਇੰਨੀ ਕੁ ਹੋ ਗਈ ਆ, ਹੁਣ ਛਾਂ ਦੇਖ ਕੇ ਰੁਕਣਾ ਪੈਂਦਾ ਆ ਬਈ ਛਾਂ ਕਿੱਥੇ ਗਿਆ। ਚਿੱਲ ਮਾਰ ਰੁੜਕੀ ਵਾਲਿਆ ਚਿੱਲ। ਸਫ਼ਰ ਆਪਣਾ ਰਹਿ ਗਿਆ ਆ ਚਾਲੀ ਕੁ ਕਿਲੋਮੀਟਰ ਦਾ, ਆਪਾਂ ਸੌ ਕੁ ਕਿਲੋਮੀਟਰ ਦੇ ਲਗਭਗ ਆ ਗਏ ਆ। ਇੱਕ ਸੌ ਚਾਲੀ ਕਿਲੋਮੀਟਰ ਸਫ਼ਰ ਸੀਗਾ ਅੱਜ ਦਾ। ਪਹੁੰਚਣਾ ਕਿੱਥੇ ਆ ਇਹ ਪਹੁੰਚ ਕੇ ਪਤਾ ਲੱਗੂਗਾ, ਜਦੋਂ ਟਿਕਾਣੇ ਲੱਗਾਂਗੇ। ਰੂਹ ਖੁਸ਼ ਹੋਈ ਨੀ ਤੁਹਾਡੀ ਦੇਖ ਕੇ ਵੀ ਰੁੜਕੀ ਵਾਲਾ ਇੱਥੇ ਪਹੁੰਚ ਗਿਆ। ਆਪਣੀ ਤਾਂ ਗੱਲੇ ਹੀ ਛੱਡ ਦੋ, ਇੰਨੀ ਕੁ ਖੁਸ਼ ਆ ਰੂਹ ਵੀ ਪਹੁੰਚ ਚੱਲੇ ਆ ਉੱਥੇ, ਤੇ ਤੁਹਾਡੀ ਵੀ ਰੂਹ ਖੁਸ਼ ਹੋ ਜਾਊਗੀ। ਚੱਲਦਾ ਹੋਏ ਤਾਂਗਾ ਬਿਹਾਰ ਸੂਬੇ 'ਚ। ਲਓ ਜੀ, ਜਿਸ ਸਥਾਨ ਤੇ ਆਪਾਂ ਪਹੁੰਚਣਾ ਆ, ਜਿੱਥੇ ਜਾ ਕੇ ਬਹੁਤ ਬਹੁਤ ਮਨ ਨੂੰ ਖੁਸ਼ੀ ਹੋਣੀ ਆ, ਰੂਹ ਤਾਂ ਉੱਦਾਂ ਹੀ ਬਹੁਤ ਖੁਸ਼ ਆ। ਤੇ ਛੇ ਕਿਲੋਮੀਟਰ ਰਹਿ ਗਿਆ ਜੇ ਆਪਾਂ ਲਾ ਲਈ ਆ ਲੋਕੇਸ਼ਨ। ਤੇ ਇੱਧਰ ਜਾਂਦਾ ਰੋਡ, ਇੱਧਰ ਆ ਥੱਲੇ ਸਾਰੇ ਹੀ ਬਈ ਲਸਣ ਬੀਜਿਆ ਆ, ਲਸਣ। ਲਓ ਜੀ, ਪਹੁੰਚ ਗਏ ਆਪਾਂ ਜੀ ਜਿੱਥੋਂ ਗੁਰੂ ਜੀ ਤੋਂ ਲੈ ਕੇ ਥਾਪੜਾ ਛੱਡੀਆਂ ਸੀ ਆਪਾਂ ਲਗਾਮਾਂ ਘੋੜੇ ਤੂਫਾਨ ਦੀਆਂ। ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹੀ ਦਸਵੀਂ ਦਸ਼ਮੇਸ਼ ਪਿਤਾ ਜਨਮ ਸਥਾਨ, ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹੀ ਦਸਵੀਂ।
ਤੇ ਆਪਣੇ ਤਖਤ ਸ੍ਰੀ ਹਰਮੰਦਰ ਸਾਹਿਬ ਜੀ, ਸ੍ਰੀ ਪਟਨਾ ਸਾਹਿਬ ਜੀ, ਤਹੀਂ ਪ੍ਰਕਾਸ਼ ਹਮਾਰਾ ਪਾਇਓ, ਪਟਨਾ ਸ਼ਹਿਰ ਵਿਖੇ ਪਬ ਲਿਓ। ਲਓ ਜੀ, ਬੜੀ ਖੁਸ਼ੀ ਆ। ਗੁਰੂ ਜੀ ਤੋਂ ਲੈ ਕੇ ਥਾਪੜਾ ਇਸੇ ਸਥਾਨ ਤੋਂ ਛੱਡੀਆਂ ਸੀ ਲਗਾਮਾਂ ਨਾਰਥ ਈਸਟ ਲਈ, ਤੇ ਗੁਰੂ ਜੀ ਨੇ ਆਪ ਅੰਗ ਸੰਗ ਸਹਾਈ ਰਹਿ ਕੇ ਫਤਿਹ ਕਰਵਾਇਆ। ਤੇ ਹੁਣ ਆਪਾਂ ਪਹਿਲਾਂ ਮਾੜਾ ਜਿਹਾ ਕਮਰਿਆਂ ਦੇਖ ਲਈਏ, ਗੁਰੂ ਜੀ ਦਾ ਕਰਦੇ ਆ ਸ਼ੁਕਰਾਨਾ, ਲਵਾਉਣੇ ਗੁਰੂ ਚਰਨਾਂ 'ਚ ਹਾਜ਼ਰੀ। ਇਹ ਦੇਖਦੇ ਆ ਹੁਣ ਕਰਦੇ ਆ ਦਰਸ਼ਨ ਜਾਂ ਸਵੇਰ ਨੂੰ ਤੁਹਾਡੇ ਨਾਲ ਸਾਂਝਾ ਕਰਦੇ ਆ। ਕਿਉਂ ਵੱਜ ਗਿਆ ਨਹੀਂ ਫੇਰ ਆਨੰਦ? ਇੱਥੇ ਗੁਰੂ ਘਰ ਆ ਕੇ ਖੱਜਲ ਖਰਾਬੀ ਹੁੰਦੀ ਹੁੰਦੀ ਆ। ਤੇ ਜਦੋਂ ਆਪਾਂ ਨੇ ਸਾਹਮਣੇ ਜਦੋਂ ਆਪਾਂ ਗਏ ਆ ਦਫ਼ਤਰ, ਉਹਨਾਂ ਨੇ ਫੋਨ ਕੀਤਾ ਇੱਧਰ ਆਪਣੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜਿਹੜੀ ਸਰਾਂ ਆ ਉਹਦੇ ਵਿੱਚ ਮੇਰੇ ਆਪਣੇ ਸਾਹਮਣੇ, ਤੇ ਇਹਨਾਂ ਨੇ ਆਪਾਂ ਨੂੰ ਅੰਦਰ ਵੀ ਵਾੜਿਆ, ਸਾਈਕਲ ਵੀ ਅੰਦਰ ਖੜਾ ਕਰਾ ਲਿਆ। ਤੇ ਜਦੋਂ ਆਧਾਰ ਕਾਰਡ ਦੀ ਫੋਟੋ ਕਾਪੀ ਦਿੱਤੀ, ਲਿਖਣ ਲੁਖਣ ਲੱਗੇ ਸਭ ਕੁਛ, ਕਹਿੰਦੇ ਪੈਸੇ। ਮੈਂ ਕਿਹਾ ਪੈਸੇ ਕਿਸ ਕੰਮ ਦੇ, ਇਹ ਵੀ ਦੱਸੋ ਹਨਾ ਵੀ ਤੁਸੀਂ ਕੋਲੋਂ ਬਣਾਏ ਆ, ਤੁਹਾਡਾ ਜੱਦੀ ਆ। ਤੇ ਗੱਲ ਪੈਸੇ ਥੋੜੇ ਜਾਂ ਜ਼ਿਆਦਿਆਂ ਦੀ ਨਹੀਂ ਹੁੰਦੀ, ਗੱਲ ਹੁੰਦੀ ਆ ਵੀ ਕਾਹਦੇ ਲਈ, ਕਿਉਂ। ਜਦੋਂ ਸਾਈਕਲਿੰਗ ਕਰਦੇ ਆ ਅਸੀਂ ਤੇ ਏਡੀ ਦੂਰੋਂ ਆਉਂਦੇ ਆ ਤੇ ਸਾਨੂੰ ਇੰਨਾ ਵੀ ਨਹੀਂ ਇੱਜ਼ਤ ਸਤਿਕਾਰ ਮਿਲ ਸਕਦਾ ਆਪਣੇ ਗੁਰੂ ਘਰ ਦੇ ਵਿੱਚ। ਤੇ ਫੇਰ ਵਾਪਸ ਦੇਖ ਲਓ ਆਹ ਦੇ ਆਪਾਂ ਨੂੰ ਉਹਨਾਂ ਨੇ ਇੱਧਰ ਭੇਜ ਦਿੱਤਾ, ਕਹਿੰਦੇ ਲਓ ਜੀ ਉੱਥੋਂ ਦਫ਼ਤਰ ਦੇ ਵਿੱਚੋਂ ਫੋਨ ਕਰਵਾਓ। ਫੋਨ ਕਰਵਾਇਆ ਸੀਗਾ, ਹੁਣ ਦੇਖਦੇ ਆ ਗੱਲ ਕਰਕੇ ਫੇਰ ਇੱਕ ਵਾਰੀ ਕੀ ਕਹਿੰਦੇ ਆ। ਇਹਨਾਂ ਨਾਲ ਜੇ ਪਿਆਰ ਨਾਲ ਗੱਲ ਕਰੋ ਤਾਂ ਨਾ ਇਹ ਗੱਲ ਮੰਨਦੇ ਹੀ ਨਹੀਂ ਹੈਗੇ। ਤੇ ਹੁਣ ਸਾਰੀ ਗੱਲਬਾਤ ਕੀਤੀ ਆਪਾਂ ਕਿ ਵੀ ਗੱਲ ਤਾਂ ਦੱਸੋ, ਆਪਣੇ ਗੁਰੂ ਘਰ ਆ ਕੇ ਸਾਡਾ ਆਪਣਾ ਘਰ ਇਹ, ਕੀ ਗੱਲ ਸਾਨੂੰ ਇੱਥੇ ਇੰਨੀ ਵੀ ਨਹੀਂ ਇੱਜ਼ਤ ਮਿਲ ਸਕਦੀ ਹੈਗੀ। ਤੇ ਗੱਲਬਾਤ ਕੀਤੀ ਤੇ ਖਾਨੇ ਪਾਈ, ਤੇ ਪਹਿਲਾਂ ਬੈੱਡ ਦੇ ਪੈਸੇ ਮੰਗਦੇ ਸੀ ਇਕੱਲੇ ਦੇ, ਤੇ ਹੁਣ ਆ ਚਾਬੀ ਰੂਮ ਦੀ ਦੇ ਦਿੱਤੀ ਆ, ਤੇ ਰੂਮ ਦਾ ਵੀ ਕੋਈ ਪੈਸਾ ਨਹੀਂ ਲਿਆ ਹੈਗਾ ਮੀਰੀ ਪੀਰੀ ਨਿਵਾਸ ਦੇ ਵਿੱਚ। ਆਹ ਕੰਮ ਆ ਇਹਨਾਂ ਦੇ, ਸਹੀ ਕੀਤਾ ਜਾਂ ਗਲਤ ਕੀਤਾ ਇਹ ਤੁਸੀਂ ਦੱਸਣਾ ਹੁਣ, ਜਿੰਨੇ ਵੀ ਆਪਣੇ ਭੈਣ ਭਰਾ ਮਾਤਾਵਾਂ ਬਜ਼ੁਰਗ ਆਪਣੇ ਨਾਲ ਜੁੜੇ ਆ। ਇੰਨਾ ਕੁ ਤਾਂ ਆਪਣਾ ਹੱਕ ਬਣਦਾ ਆ ਕਿ ਨਹੀਂ ਜੀ, ਗੁਰੂ ਘਰਾਂ ਦੇ ਵਿੱਚ ਸਾਡਾ ਆਪਣੇ ਘਰ ਆ ਇਹ। ਲਓ ਜੀ, ਆਹ ਆ ਅੱਸੀ ਨੰਬਰ ਕਮਰਾ ਮਿਲਿਆ ਆਪਾਂ ਨੂੰ। ਆਹ ਕਮਰਾ ਪੰਜਵੀਂ ਮੰਜ਼ਿਲ ਤੇ ਆ, ਪੰਜਵੀਂ ਮੰਜ਼ਿਲ ਤੇ ਘੋੜਾ ਚਾੜਿਆ ਆਪਾਂ। ਜੇ ਪੰਜਵਾਂ ਮੰਜ਼ਿਲ ਹੈ ਨਾ, ਹੈ ਪੰਜਵੀਂ ਮੰਜ਼ਿਲ ਤੇ ਘੋੜਾ ਚਾੜ ਦਿੱਤਾ। ਦੇਖ ਲਓ, ਚੜ ਜੂ ਇੱਥੇ ਗੱਡੀ ਤੁਹਾਡੀ ਫੋਰਚੂਨਰਾਂ ਵੀ।
ਇੱਥੇ ਵੀ ਦੂਜੇ
ਜੇ ਹੀ ਘੋੜਾ ਆ ਗਿਆ ਇਧਰ ਗਾੜੀ ਨਹੀਂ ਆਏਗਾ ਨਾ।
इधर भी एक और बाबा
ਲਓ ਜੀ, ਲੀੜਾ ਲੱਥਾ ਧੋਣ ਵਾਲਾ ਇਹ ਲੀੜਾ ਲੱਥਾ ਧੋਤਾ ਪਹਿਲਾਂ ਤਾਂ। ਇੱਧਰ ਟੰਗ ਤੇ ਥੋੜੇ ਬਹੁਤੇ ਛੋਟੇ ਮੋਟੇ, ਬਾਕੀ ਬਾਹਰ ਪਾ ਕੇ ਆਉਂਦੇ ਆ। ਪੱਖਾ ਚੱਲਦਾ ਤੇ ਇੱਥੇ ਪੂਰੀ ਗਰਮੀ ਆ ਬਿਹਾਰ ਦੇ ਵਿੱਚ। ਫਰਵਰੀ ਦੀ ਅੱਜ ਇੱਕੀ ਤਰੀਕ ਅਰੇ ਬਾਈ ਤਰੀਕ ਆ ਫਰਵਰੀ ਮਹੀਨੇ ਦੀ। ਵੀਡੀਓ ਤੁਹਾਡੇ ਤੱਕ ਮਾਰਚ 'ਚ ਪਹੁੰਚਣੀ ਹੈ, ਕਿਉਂਕਿ ਵੀਡੀਓ ਪਿੱਛੇ ਚੱਲਦੀਆਂ ਆ, ਸਫ਼ਰ ਬਹੁਤ ਅੱਗੇ ਚੱਲਦਾ। ਖਲਾਰਾ ਦੇ ਲਓ ਆਪਾਂ ਕਿੱਦਾਂ ਪਾ ਦਈਦਾ ਆਉਂਦੇ ਹੀ। ਖਲਾਰਾ ਜ਼ਰੂਰ ਪਾਈਦਾ, ਪਰ ਜਾਣ ਲੱਗੇ ਸਫਾਈ ਪੂਰੀ ਕਰਕੇ ਜਾਈਦੀ ਆ। ਸਫਰਾਂ ਤੇ ਆ, ਸੈਰਾਂ ਤੇ ਨਹੀਂ ਰੁੜਕੀ ਵਾਲਿਆ। ਹਾਂਜੀ, ਕਿੱਦਾਂ ਲੱਗੀ ਅੱਜ ਦੀ ਵੀਡੀਓ ਜੀ, ਜ਼ਰੂਰ ਦੱਸਿਓ। ਬੜੀ ਆਪਾਂ ਨੂੰ ਤਾਂ ਬਹੁਤ ਖੁਸ਼ੀ ਆ ਵੀ ਗੁਰੂ ਘਰ ਜਨਮ ਸਥਾਨ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹੀ ਦਸਵੀਂ ਪਟਨਾ ਸਾਹਿਬ ਪਹੁੰਚ ਗਏ ਆ। ਇੱਥੇ ਲਗਾਮਾਂ ਛੱਡੀਆਂ ਸੀ ਘੋੜੇ ਦੀਆਂ, ਗੁਰੂ ਜੀ ਤੋਂ ਲੈ ਕੇ ਥਾਪੜਾ, ਤੇ ਗੁਰੂ ਜੀ ਅੰਗ ਸੰਗ ਸਹਾਈ ਰਹਿ ਕੇ ਦਾਸ ਦੀ ਦਾਸ ਦੇ ਘੋੜੇ ਤੂਫਾਨ ਦੀ ਬਾਂਹ ਫੜ ਕੇ ਸਫ਼ਰ ਫਤਿਹ ਕਰਵਾਇਆ ਤੇ ਬੜੀ ਖੁਸ਼ੀ ਆ। ਤੇ ਦਰਸ਼ਨ ਯਕੀਨ ਮੰਨਿਓ ਆਪਾਂ ਵੀ ਨਹੀਂ ਕੀਤੇ ਹੈਗੇ ਅੱਜ, ਕਿਉਂਕਿ ਆ ਕੇ ਲੀੜਾ ਲੱਥਾ ਧੋਣ ਲੱਗ ਪਏ ਤੇ ਲੀੜਾ ਲੱਥਾ ਧੋਂਦਿਆਂ ਨੂੰ ਟਾਈਮ ਲੱਗ ਗਿਆ। ਆਪਣਾ ਆਪ ਵੀ ਧੋਣ ਵਾਲਾ ਹੀ ਸੀਗਾ, ਗੱਡੀ ਦੋ ਦਿਨ ਤੋਂ ਨਹੀਂ ਸਾਫ਼ ਹੋਈ ਸੀਗੀ, ਪ੍ਰੈਸ਼ਰ ਨਾਲ ਧੋਣ ਵਾਲਾ ਕੰਮ ਹੋਇਆ ਸੀਗਾ ਤੇ ਆਪਾਂ ਵੀ ਨਹਾ ਧੋ ਲਿਆ ਅੱਜ। ਤੇ ਸਵੇਰ ਨੂੰ ਆਪਾਂ ਇੱਥੇ ਹੀ ਆ, ਗੁਰੂ ਘਰੇ ਹੀ ਆ। ਸਵੇਰ ਨੂੰ ਲਵਾਵਾਂ ਗੁਰੂ ਚਰਨਾਂ 'ਚ ਹਾਜ਼ਰੀ ਦੇ ਨਾਲੇ ਕਰਾਂਗੇ ਗੁਰੂ ਜੀ ਦਾ ਸ਼ੁਕਰਾਨਾ। ਤੇ ਤੁਹਾਡੇ ਨਾਲ ਸਾਰਾ ਹੀ ਕੱਲ੍ਹ ਦਾ ਦਿਨ ਵੀ ਆਪਾਂ ਸਾਂਝਾ ਕਰਨਾ ਹੀ ਆ, ਟੈਨਸ਼ਨ ਨਾ ਲਿਓ ਬਸ। ਨਾਲੇ ਦਰਸ਼ਨ ਆਪ ਵੀ ਕਰਾਂਗੇ, ਜਿੰਨਾ ਹੋ ਸਕਿਆ ਵੀਡੀਓ ਜ਼ਰੀਏ ਆਪ ਜੀ ਨੂੰ ਵੀ ਕਰਵਾਵਾਂਗੇ। ਠੀਕ ਹੈ ਜੀ, ਸਵੇਰ ਤੱਕ ਲਈ ਦਿਓ ਇਜਾਜ਼ਤ, ਫੇਰ ਵੀਡੀਓ ਦੀ ਕਰਦੇ ਆਪਾਂ ਹੁਣ ਸਮਾਪਤੀ। ਸਵੇਰ ਤੱਕ ਲਈ ਜੀ ਰੁੜਕੀ ਵਾਲੇ ਵੱਲੋਂ ਤੇ ਰੁੜਕੀ ਵਾਲੇ ਦੇ ਘੋੜੇ ਤੂਫਾਨ ਵੱਲੋਂ ਜੀ ਸਤਿ ਸ਼੍ਰੀ ਅਕਾਲ।